ਤਾਂ ਸੜਕ ਵਿਚਾਲੇ ਗੁੰਡਾਗਰਦੀਦਾਨ ਨੰਗਾ ਨਾਚ ਵੇਖਣ ਨੂੰ ਮਿਲਿਆ ਜਿੱਥੇ ਕੁਝ ਬਦਮਾਸ਼ਾਂ ਦੇ ਵੱਲੋਂ ਨੌਜਵਾਨਾਂ ਤੇ ਲੋਹੇ ਦੀ ਰਾਡ ਦੇ ਨਾਲ ਹਮਲਾ ਕੀਤਾ ਗਿਆ ਜਿਸ ਦੇ ਵਿੱਚ ਇੱਕ ਨੌਜਵਾਨ ਦੇ ਸਿੱਧਾ ਸਿਰ ਦੇ ਵਿੱਚ ਰਾਡ ਮਾਰੀ ਗਈ ਜਿਸ ਤੋਂ ਬਾਅਦ ਇਹ ਸਿੱਧਾ ਹਿਠਾ ਜ਼ਮੀਨ ਤੇ ਡਿੱਗ ਜਾਂਦਾ ਹੈ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹ ਤਸਵੀਰਾਂ ਕੈਦ ਹੋਈਆਂ ਨੇ ਜਿੱਥੇ ਆਪਸ ਦੇ ਵਿੱਚ ਇਹ ਨੌਜਵਾਨ ਬਹਿਸ ਰਹੇ ਹੁੰਦੇ ਆ ਤਾਂ ਪਿੱਛੋਂ ਆ ਕੇ ਇਸ ਨੌਜਵਾਨ ਦੇ ਵੱਲੋਂ ਲੋਹੇ ਦੀ ਰਾਡ ਦੇ ਨਾਲ ਇੱਕ ਨੌਜਵਾਨ ਦੇ ਮਾਰੀ ਜਾਂਦੀ ਹੈ ਤਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਆਪਸ ਦੇ ਵਿੱਚ ਬੈਸ ਰਹੇ ਸੀ ਤਾਂ ਪਿੱਛੋਂ ਆ ਰਿਹਾ ਇਸ ਨੌਜਵਾਨ ਨੇ ਲੋਹੇ ਦੀ ਰਾਡ ਦੇ ਨਾਲ ਪਹਿਲਾਂ ਤਾਂ ਇੱਕ ਨੌਜਵਾਨ ਤੇ ਹਮਲਾ ਕੀਤਾ ਤੇ ਫਿਰ ਸਿੱਧਾ ਲਿਆ ਕੇ ਦੂਸਰੇ ਨੌਜਵਾਨ ਦੇ ਸਿਰ ਦੇ ਵਿੱਚ ਰਾਡ ਮਾਰੀ ਜਿਸ ਕਾਰਨ ਉਹ ਸਿੱਧਾ ਜ਼ਮੀਨ ਤੇ ਜਾ ਕੇ ਹੀਠਾ ਡਿੱਗ ਜਾਂਦਾ ਹੈ ਦਾ ਖੂਨ ਵਗਣ ਲੱਗ ਜਾਂਦਾ ਹੈ ਜਿਸ ਤੋਂ ਬਾਅਦ ਮੌਕੇ ਤੇ ਨੌਜਵਾਨਾਂ ਦੇ ਵੱਲੋਂ ਉਸ ਨੂੰ ਸੰਭਾਲਿਆ ਗਿਆ ਤੇ ਫਿਰ ਬਾਈਕ ਤੇ ਬਿਠਾ ਕੇ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਦੱਸਦੀ ਹੈ ਕਿ ਪੂਰੀ ਵਾਰਦਾਤ ਜਨਾਲਾ ਤੋਂ ਸਾਹਮਣੇ ਆਈ ਹੈ ਜਿੱਥੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਨੌਜਵਾਨਾਂ ਦੇ ਉੱਪਰ ਇਹ ਹਮਲਾ ਕੀਤਾ ਗਿਆ ਤਾਂ ਬੇਰਹਿਮੀ ਦੇ ਨਾਲ ਉਹਨਾਂ ਦੇ ਵੱਲੋਂ ਇਹਨਾਂ ਦੀ ਕੁੱਟਮਾਰ ਕੀਤੀ ਗਈ ਤੇ ਲੋਹੇ ਦੀ ਰਾੜ ਦੇ ਨਾਲ ਇਹ ਹਮਲਾ ਕੀਤਾ ਗਿਆ ਜਿਸ ਦੇ ਨਾਲ ਦੋਨੋਂ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਵਾਰਦਾਤ ਕੈਦ ਹੋਈ ਹੈ ਤਾਂ ਦੱਸਦੀ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਜਿਹੜਾ ਇਹ ਹਮਲਾ ਹੋਇਆ ਸੀ ਤਾਂ ਹਮਲੇ ਦੌਰਾਨ ਦੱਸਦੀ ਹੈ ਕਿ ਇੱਕ ਨੌਜਵਾਨ ਦੇ ਸਿਰ ਤੇ ਬਹੁਤ ਜ਼ੋਰ ਦੀ ਜਿਹੜੀ ਇਹ ਰਾੜ ਸੀ ਉਹ ਵੱਜੀ ਸੀ ਜਿਸ ਕਰਕੇ ਉਹ ਸੜਕ ਤੇ ਹੀ ਡਿੱਗ ਜਾਂਦਾ ਤਾਂ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜਿਸ ਨੌਜਵਾਨ ਦੇ ਸਿਰ ਤੇ ਸੱਟ ਵੱਜੀ ਸੀ ਉੱਤੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤਾਂ ਹਸਪਤਾਲ ਦੇ ਵਿੱਚ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਇਹ ਬਿਯਾਰ ਗਏ ਬੱਚੇ ਦੇ ਨਾਲ ਇਹਨਾਂ ਆਵਾਜ਼ ਦੇ ਕੇ ਉਹਨਾਂ ਰਾੜ ਮਾਰੀ ਦੇ ਸਿਰ 'ਚ ਬਹੁਤ ਜ਼ਿਆਦੀ ਤੇ ਉਹਦੀ ਮੰਮੀ ਵੀ ਪਈ ਆ ਨਾਲ ਉਹਦਾ ਉਹ ਵੀ ਪਿਆ ਮੁੰਡੇ ਦਾ ਉਹਦਾ ਨਾਮ ਹੈਗਾ ਵਾ ਕੀ ਕਹਿੰਦੀ ਕਿਉਂ ਮਾਰੀ ਗਾੜੇ ਨਾਲ ਇਹਨਾਂ ਦਾ ਪੁਰਾਣਾ ਕੋਈ ਕੰਮ ਹੈਗਾ ਇਹ ਗਲਤ ਕੰਮ ਕਰਦੇ ਸਾਡੇ ਮਹੱਲੇ 'ਚ ਸਾਰੇ ਮਹੱਲੇ ਨੇ ਢੱਕਿਆ ਹੀ ਇਹਨਾਂ ਨੂੰ ਤੇ ਇਹ ਬਹੁਤ ਗਲਤ ਕੰਮ ਕਰਦਾ ਹੈ ਤੇ ਇਹ ਹਟਦਾ ਹੀ ਨਹੀਂ ਸੀ ਇਹਨੂੰ ਕਿੰਨੀ ਵਾਰੀ ਕਿਹਾ ਸੀ ਤਾਂ ਫਿਰ ਇਹਨੇ ਮਹੱਲੇ 'ਚ ਸਾਡੇ ਜਿਹੜੇ ਥਾਂ ਵੇਚਤਾ ਸੀ ਤੇ ਫਿਰ ਰੰਜੇਸ਼ ਰਹਦਾ ਸੀ ਸਾਡੇ ਨਾਲ ਮਾੜੀ-ਮੋਟੀ ਕੋਈ ਵੇਖਦਾ ਪਹਿਲਾਂ ਵੀ ਤਈ ਉਦੋਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ ਸਾਡਾ ਬੱਚਾ ਵੀ ਨਾਲ ਹੀ ਨਿਕਾ ਤੇ ਸਾਡੇ ਘਰ ਦੇ ਵੀ ਘੜੀ ਸੈਲ ਕਰਨ ਗਏ ਸੀ ਤੇ ਉਦੋਂ ਵੀ ਅਸੀਂ ਮਗਰ ਮੁੰਡਾ ਵੇਖਣ ਗਏ ਸਾਰੇ ਪਰਿਵਾਰ ਨਾਲ ਤੇ ਇਹਨੇ ਬਹੁਤ ਜਿਆਦਾ ਧੱਕਾ ਕੀਤਾ ਅਸੀਂ ਦੇ ਇਹ ਨਾਲੇ ਵੀ ਦਾਹਲ ਕਰਾਇਆ ਸੀ ਤੇ ਨਹੀਂ ਉਥੋਂ ਵੀ ਜਵਾਬ ਮਿਲਿਆ ਤੇ ਅਸੀਂ ਬੜੇ ਇੱਥੇ ਹਸਪਤਾਲਾਂ ਵਿੱਚ ਵੀ ਦਿਖਾਇਆ ਤੇ ਉਹਨਾਂ ਨੇ ਵੀ ਆਖਿਆ ਵੀ ਨਹੀਂ ਇਹ ਤਾਂ ਸੀਰੀਅਸ ਹੈ ਕਿ ਚੰਗੇ ਹਸਪਤਲ ਵਿੱਚ ਲੈ ਜਾਓ ਬਹੁਤ ਵਧੀਆ ਚੰਗੀ ਗੱਲ ਜੋ ਤੇ ਅਸੀਂ ਉੱਥੇ ਵੀ ਸਾਰੇ ਵਿਖਾਇਆ ਤੇ ਕਰਨ ਨੇ ਰਾਡ ਮਾਰੀ ਆ ਤੇ ਦੂਜੇ ਅਰਜਨ ਜਿਹੜਾ ਉਹਨੇ ਮਗਰੋਂ ਥੋੜਾ ਫੜਿਆ ਸੀ ਤੇ ਦੂਜੇ ਮੁੰਡੇ ਦੇ ਵੀ ਬਾਵਾ ਸੱਟਾਂ ਲਾਈਆਂ ਇਹਨਾਂ ਨੇ ਇੱਕ ਹੋਰੇ ਸਾਜਨ ਵੀਰ ਉਹ ਵੀ ਨਾਲ ਹੀ ਤੇ ਉਹਦੇ ਵੀ ਬਾਵਾ ਸੱਟਾਂ ਲਾਈਆਂ ਉਹ ਤੇ ਗੁਰੂ ਨਾਨਕੋ ਹਸਪਤਲ ਦਾੜਿਆ ਤੇ ਉਹਦੇ ਵੀ ਪਰਿਵਾਰ ਉਹੋ ਜਿਹਾ ਘਰੋਂ ਬਹੁਤ ਬਾਤੜੇ ਅਹੀਂ ਮੰਗੇ ਕਰਦੇ ਆਂ ਪ੍ਰਸ਼ਾਸਨ ਕੋਲ ਵੀ ਸਾਡੀ ਜੋ ਵੀ ਸੁਣਵਾਈ ਆ ਸਖਤ ਤੋਂ ਸਖਤ ਇਹਨਾਂ ਤੇ ਕੀਤੀ ਜਾਵੇ ਕਾਰਵਾਈ ਇਹਦੀ ਮੰਮੀ ਤੇ ਵੀ ਇਹਦੇ ਫਾਦਰ ਸਾਹਿਬ ਤੇ ਵੀ ਕੋਈ ਸੀਸੀਟੀਵੀ ਹੈਗੀ ਇਹਦੀ ਹਾਂਜੀ ਇਹਦੀ ਸੀਸੀਟੀਵੀ ਸਾਡੇ ਕੋਲ ਸਾਰੀਆਂ ਖਬਰਾਂ ਹੈਗੀਆਂ ਸਾਰੀਆਂ ਫੋਟੋਆਂ ਹੈਗੀਆਂ ਇਹਨਾਂ ਦੀ ਜੋ ਵੀ ਇਹਨਾਂ ਦੇ ਹੈਗਾ ਸਾਰੇ ਉਥੋਂ ਜੋ ਵੀ ਲੱਗੋ ਦੁਕਾਨਾਂ ਦੇ ਪਾਛੇ ਵੀ ਕੈਮਰਾ ਲੱਗੇ ਆ ਇਹਨਾਂ ਦੀ ਦੁਕਾਨ 'ਚ ਵੀ ਅਸੀਂ ਚਾਹੁੰਦੇ ਆਂ ਵੀ ਇਹਨਾਂ ਦੀ ਦੁਕਾਨ ਤੋਂ ਹੀ ਸਾਰੇ ਇਸ ਕੈਮਰੇ ਦੀ ਸੀਸੀਟੀਵੀ ਕਢਾਈ ਜਾਵੇ ਅਹੀਂ ਇਹ ਮੰਗ ਕਰਦੇ ਆਂ ਪ੍ਰਸ਼ਾਸਨ ਕੋਲ ਇਹਨਾਂ ਦੇ ਮਤਲਬ ਸਟਾਟ ਵਾਰਟ ਨੰਬਰ 5 ਆ ਉਥੇ ਨਾਨੇ ਮੇ ਮਕਾਨ ਲਿਆ ਸੀਗਾ ਤੇ ਇਹ ਮੋੜ ਕੋਈ ਅਕੜਿਆ ਤੰਦਾ ਤੰਦਾ ਕਰਦੇ ਇਹ ਮੁੜ ਕੇ ਇਥੇ ਸਾਰੇ ਮੱਲੇ ਕੋ ਜਾਈਂ ਟੱਕਿਆ ਟੱਕਿਆ ਇਹਨਾਂ ਸਾਨੂੰ ਧਿਆਨ ਦੇ ਵਿੱਚ ਰੱਖਿਆ ਗਾੜੀ ਇਹਨਾਂ ਨੇ ਮੁੜ ਕੇ ਫਿਰ ਖੋਰ ਹੋ ਰੱਖੀ ਉਹਦਾ ਕਰਕੇ ਇਹ ਬਾਜ਼ਾਰ ਗਿਆ ਬਿਟਾ ਹੱਡਾ ਹੌਂ ਲੱਗਿਆ ਉਹਦੇ ਗੱਲ ਹੈਗੇ ਮੋਜ ਮਾਰ ਕੇ ਇਹ ਗੱਲ ਪਏ ਤੇ ਉਹਨੇ ਵੀ ਗਾੜੀ ਕੋਈ ਨਹੀਂ ਨਾ ਕੋਈ ਉਹਦੇ ਹੱਥ 'ਚ ਨਾ ਕੋਈ ਵੀ ਹੈ ਇਹਨਾਂ ਉਹਦੇ ਰਾਡ ਮਾਰ ਦਿੱਤੀ ਦੁਕਾਨ ਆਪਣੇ ਘਰ ਤੋਂ ਵੀ ਆ ਕੇ ਇਹ ਸੱਟ ਲੱਗ ਗਈ ਬੇਟਾ ਮੇਰਾ ਸੀਰੀਅਸ ਆ ਇਹ ਇਨਫਾ ਤੁਮਾਂ ਕਰਦੇ ਰਾਡ ਜਿਹੜੀ ਮਾਰੀ ਇਹਨੇ ਕੋ ਤਾਂ ਰਾਡ ਰਾਡ ਲੋਹੇ ਦੀ ਰਾਡ ਆ ਆ ਕੇਟ ਗੁਰ ਬੰਦ ਕਰਨਾ ਹੁਣ ਕੀ ਇਲਾਜ ਨੇ ਬੇਟੀ ਬੇਟਾ ਸੀਰੀਅਸ ਆ ਜੀ ਉਹ ਨਹੀਂ ਕੋ ਦਾ ਪੋਜ਼ਾ ਤੇ ਹਸਪਤਾਲ ਅਸ ਦਵਾਈ ਮਿਲ ਗਿਆ ਪਹਿਲਾਂ ਘਲਾਟੀ ਜਿਹਾ ਸੜ ਖੜਿਆ ਫਿਰ ਸਰਕਾਰੀ ਜਾਂਦਾ ਸਰਕਾਰੀ ਤੋਂ ਉਹਨਾਂ ਰੈਫਰ ਕਰਤਾ ਫਿਰ ਕਹਿੰਦੇ ਆਪਣੂ ਫੇਟ ਦਾ ਇਲਾਜ ਕਰਾਓ ਤੇ ਮੁਚਾਓ ਕਰੇ ਨਹੀਂ ਇਸ ਤੇ ਉਹ ਤਨਾਵ ਸਾਰਾ ਅੰਦੇ ਇਤਰਾ ਦੇ ਸਰਜੋ ਸਾਹਿਬ ਆਏ ਉਹ ਕੀ ਮੰਗ ਕਰਦੇ ਹੋ ਉਹਨਾਂ ਇਨਸਾਫ ਦੀ ਮੰਗ ਕਰਦੇ ਆ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ ਇਹ ਪਰਸੋਂ ਰਾਤ ਦੀ ਘਟਨਾ ਵਾਂਜੀ ਮੈਂ ਉਦੋਂ ਪੈਟਰੋਲਿੰਗ ਤੇ ਸੀਗਾ ਰਾਤ 9:30 ਵਜੇ ਦੇ ਕਰੀਬ ਤੇ ਜਦੋਂ ਬੰਦੇ ਇਕੱਠੇ ਹੋਏ ਸੀ ਮੈਂ ਉਸੇ ਵੇਲੇ ਤੁਰੰਤ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਦੋਂ ਅਸੀਂ ਉਹਨੂੰ ਫਟਾਫਟ ਪਹਿਲਾਂ ਇੱਥੇ ਸੀ ਜੁਨੋ ਹਸਪੀਟਲ ਭੇਜਿਆ ਸੀਗਾ ਉੱਥੋਂ ਡਾਕਟਰਾਂ ਨੇ ਉਹਨੂੰ ਰੈਫਰ ਕਰਤਾ ਛੋਟੀ ਜੀ ਗੱਲ ਤੋਂ ਛੋਟੀ ਜੀ ਗੱਲ ਤੋਂ ਇਹਨਾਂ ਦੋ ਦੋ ਤਿੰਨ ਜਣਾਂ ਦਾ ਆਪਸ ਵਿੱਚ ਝਗੜਾ ਆ ਤੇ ਉਹਨੇ ਇੱਕ ਜਣੇ ਨੇ ਦੁਕਾਨ ਤੋਂ ਫੜ ਕੇ ਪਰਮਜੀਤ ਦੇ ਸਿਰ ਦੇ ਵਿੱਚ ਇੱਕ ਪਾਈਪ ਟਾਈ ਬਰਾਡ ਜੀ ਸੀਗੀ ਉਹ ਮਾਰੀ ਜਿਸ ਨਾਲ ਉਹ ਸੜਕ ਤੇ ਡਿੱਗ ਪਿਆ ਸੀ ਤੇ ਤਰੰਤ ਜਿਹੜਾ ਉਹਨੂੰ ਮੁੜ ਕੇ ਇੱਥੇ ਸੀਜਨ ਹਸਪੀਟਲ ਖੜਿਆ ਸੀ ਲੇਕਿਨ ਹੈਡ ਇੰਜਰੀ ਹੋਣ ਕਰਕੇ ਉਹਨਾਂ ਨੇ ਕਹਿਤਾ ਵੀ ਇਹਨੂੰ ਰੈਫਰ ਕਰ ਦਿਓ ਫਿਰ ਉਹ ਅੰਮ੍ਰਿਤਸਰ ਲੈ ਕੇ ਸੀਗੇ ਤੇ ਅਸੀਂ ਉਹਦਾ ਅ ਅਨਫਟਿਆ ਡਾਕਟਰ ਜਦੋਂ ਉਹਨੂੰ ਫਿੱਟ ਦਿੰਦਾ ਹੈ ਅੱਜ ਉਹਦੀ ਸਟੇਟਮੈਂਟ ਅਸੀਂ ਲਿਖ ਲਈ ਹੋਈ ਹੈ ਤੇ ਜਿਹੜਾ ਮੁਕਦਮਾ ਦਰਜ ਕਰਕੇ ਤੇ ਜਿਹੜੇ ਦੋਸ਼ੀ ਇਹਦੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀ ਉਹਨਾਂ ਨੇ ਇਹ ਕਾਰਗੁਜ਼ਾਰੀ ਕੀਤੀ ਆ ਗਲਤ ਉਹਦੀ ਉਹਨਾਂ ਨੂੰ ਪੂਰੀ ਤੋਂ ਪੂਰੀ ਸਜ਼ਾ ਦਵਾਈ ਜਾਊਗੀ ਤੇ ਛੇਤੀ ਮੁਕਦਮੇ ਦੀ ਤਫतीश ਜਿਹੜੀ ਆ ਉਹ ਚੰਗੇ ਢੰਗ ਨਾਲ ਕਰਕੇ ਤੇ ਇਹਦਾ ਚਲਾਨ ਜਿਹੜਾ ਦਰਜ ਦਿੱਤਾ ਜਾਊਗਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਆ ਉਹਨਾਂ ਨੇ ਇਹਨਾਂ ਦੇ ਕੋਈ ਦੇ ਉਪਾਰ ਦਾ ਧੰਦਾ ਕਰਦੇ ਦੋਸਤ ਕੋ ਟੱਕਿਆ ਸੀ ਉਹਦੀ ਰੰਜਿਸ਼ ਛੱਡੀ ਜਾਂ ਨਾਲ ਇਹੋ ਜੀ ਕੋਈ ਗੱਲ ਮੌਕੇ ਤੇ ਸਾਹਮਣੇ ਨਹੀਂ ਸੀ ਆਈ ਮੈਂ ਮੌਕੇ ਤੇ ਸੀਗਾ ਮੈਨੂੰ ਜੋ ਮੌਕੇ ਤੇ ਪਤਾ ਲੱਗਿਆ ਸੀਗਾ ਕਿ ਮੋਟਰਾਂ ਬੰਨਣ ਦਾ ਕੰਮ ਕਰਦੇ ਆ ਜਿਹੜੇ ਹਮਲਾਵਰ ਸੀਗੇ ਉੱਥੇ ਇਹ ਮੋਟਰਸਾਈਕਲ ਤੇ ਆਏ ਸੀਗੇ ਗਲੰਗ ਮੋਟਰਸਾਈਕਲ ਰੋਕਣ ਕੋਲ ਲਗਾਉਣ ਤੋਂ ਇਹਨਾਂ ਦਾ ਛੋਟਾ ਮੋਟਾ ਟਕਰਾਅ ਹੋਇਆ ਜਿਹੜਾ ਟਕਰਾਅ ਸੀਗਾ ਉਹ ਲੜਾਈ 'ਚ ਬਦਲ ਗਿਆ ਸ਼ਹਿਨਸ਼ੀਲਤਾ ਲੋਕਾਂ ਦੇ ਖਤਮ ਹੋ ਗਈ ਹੈ ਤੇ ਤੁਰੰਤ ਹੀ ਜਿਹੜਾ ਉਹਨੇ ਇੱਕੋ ਹੀ ਸੱਟ ਮਾਰੀ ਹੈ ਇੱਕ ਉਹਦੇ ਅੱਖ ਤੇ ਡਿੱਗਣ ਲੱਗਿਆਂ ਲੱਗੀ ਹੈ ਇੱਕ ਉਹਦੇ ਛੱਟ ਵੱਜੀ ਹੈ ਉਹ ਦਿਗ ਪਿਆ ਮੁੜ ਕੇ ਇਹ ਭੱਜ ਗਏ ਆ ਅਸੀਂ ਉਹਨੂੰ ਉਨਚੇ ਨੂੰ ਮੌਕੇ ਤੇ ਪਹੁੰਚ ਗਏ ਅਸੀਂ ਉਹਨੂੰ ਫਟਾਫਟ ਸਾਡਾ ਕੰਮ ਹੁੰਦਾ ਪਹਿਲਾਂ ਸਭ ਤੋਂ ਮੁੱਢਲੀ ਸਹਾਇਤਾ ਦਿੱਤੀ ਜਾਵੇ ਡਾਕਟਰੀ ਸਹਾਇਤਾ ਦੇਣ ਵਾਸਤੇ ਉਹਨੂੰ ਤੁਰੰਤ ਜਿਹੜਾ ਅਸੀਂ ਹਸਪੀਟਲ ਭੇਜਿਆ ਸੀਗਾ ਤੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ ਬਿਲਕੁਲ ਠੀਕ ਹੈ ਸਰ ਜੀ